ਇੱਕ ਵਾਰ ਫਿਰ ਤੋਂ ਬੀਬੀ ਹਰਸਿਮਰਤ ਬਾਦਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪੜਕਦੀ ਹੋਈ ਨਜ਼ਰ ਆ ਰਹੀ ਹੈ ਬਠਿੰਡਾ ਦੇ ਵਿੱਚ ਦੌਰਾ ਕੀਤਾ ਤੇ ਉੱਥੇ ਹੀ ਕਈ ਜੜੀਆਂ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਜਿਹੜੇ ਕਿ ਲੋਕ ਨੇ ਕਾਫੀ ਮੁਸ਼ਕਲਾਂ ਦੇ ਵਿੱਚ ਉਲਝੇ ਹੋਏ ਨਜ਼ਰ ਆ ਰਹੇ ਨੇ ਤੇ ਜਿਸ ਦੇ ਤਹਿਤ ਬੀਬੀ ਬਾਦਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਕਈ ਵਾਅਦੇ ਕਰਕੇ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਦੇ ਨਾਲ ਜੋ ਵਿਸ਼ਵਾਸ ਬਣਾਇਆ ਸੀ ਉਹ ਵਾਦੇ ਜੋ ਪੰਜਾਬ ਦੇ ਲੋਕਾਂ ਦੇ ਨਾਲ ਕੀਤੇ ਸੀ ਉਹ ਵਾਦੇ ਕਰਕੇ ਪੰਜਾਬ ਸਰਕਾਰ ਮੁਕਰ ਚੁੱਕੀ ਹੈ ਤੇ ਜਿਸ ਦੇ ਤਹਿਤ ਜਿਹੜਾ ਕਿ ਜੋ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਹੈ ਕਿ ਪੰਜਾਬ ਸਰਕਾਰ ਨੇ ਯਾਨੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੀਬੀਆਂ ਦੇ ਨਾਲ ਵਾਅਦੇ ਕੀਤੇ ਸੀ ਉਹ ਵੀ ਵਾਅਦੇ ਹਜੇ ਤੱਕ ਪੂਰੇ ਨਹੀਂ ਹੋਏ ਤੇ ਜਿਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਲਗਾਤਾਰ ਬੀਬੀ ਬਾਦਲ ਜਿਹੜੇ ਕਿ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਹੋਰ ਕੀ ਕੁਝ ਕਹਿਣਾ ਆ ਉਹ ਤੁਹਾਨੂੰ ਸੁਣਾਉਣਿਆ ਇਹ ਕੱਲੇ ਗੱਟਿਆਂ ਦੇ ਨਾਲ ਹੀ ਇਹਨਾਂ ਨੇ ਰੱਖਿਆ ਹੋਇਆ ਹੈਗਾ ਪਾਣੀ ਜਿਹੜਾ ਆ ਗਿਆ ਸੀਗਾ ਤਾਂ ਇਹ ਕੱਟੇ ਰੱਖਤੇ ਨੇ ਉਹ ਤਾਂ ਹੋਰ ਜ਼ੋਰ ਦਾ ਮੀਂਹ ਪਾਊਗਾ ਉਹ ਗੱਟੇ ਸਾਰੇ ਉਹ ਵੀ ਪਾਸੇ ਹੋ ਜਾਣਗੇ ਪ੍ਰਸ਼ਾਸਨ ਦਾ ਇਹਨਾ ਵੀ ਨਹੀਂ ਇਨੀ ਜ਼ਿੰਮੇਵਾਰੀ ਕਿ ਤੁਸੀਂ ਇੱਕ ਵਾਰੀ ਲੋਕਾਂ ਨੇ ਆਪ ਪਾਣੀ ਰੋਕਤਾ ਤੁਸੀਂ ਜਾ ਕੇ ਉਹਨੂੰ ਪੱਕਾ ਤਾਂ ਕਰ ਲੋ ਕਿ ਦੁਬਾਰਾ ਇਹ ਨੁਕਸਾਨ ਨਾ ਹੋਏ ਹਾਲ ਤੱਕ ਕੀ ਪੁੱਛਣਾ ਹੈ ਸੋ ਬੜਾ ਦੁੱਖ ਹੁੰਦਾ ਹੈ ਇਹ ਝੂਠ ਮਾਰ ਕੇ ਸਰਕਾਰਾਂ ਬਣਾ ਲੈਂਦੇ ਨੇ ਵੋਟਾਂ ਵੇਲੇ ਆ ਕੇ ਕਦੇ 1000 ਰੁਪਏ ਦਾ ਵਾਅਦਾ ਕਦੇ ਝਾੜੂ ਘਰ ਘਰ ਚ ਬੀਬੀਆਂ ਕਹਿੰਦੀਆਂ ਦੇ ਕੇ ਗਏ ਬਲੋਈ ਝਾੜੂ ਰੱਖੀ ਬੈਠੇ ਨੇ ਲੋਕੀ ਚਾਹਣਗੇ ਦੁਬਾਰਾ ਉਹ ਝਾੜੀਆਂ ਤੇ ਨੇ ਇਹਨਾਂ ਦੀ ਸੇਵਾ ਕਰਨ ਇਸ ਤਰ੍ਹਾਂ ਦੀ ਮੁਸ਼ਕਲ ਹੈ ਮੈਡਮ ਤੁਹਾਡੀ ਬੀਬੀਆਂ ਨਾਲ ਗੱਲ ਹੋਈ ਹੈ ਬੀਬੀਆਂ ਮਨ ਭਰਿਆ ਪਿਆ ਸਰਕਾਰ ਪ੍ਰਤੀ ਕਿਸ ਤਰ੍ਹਾਂ ਦੀ ਮੁਸ਼ਕਲ ਤੁਹਾਨੂੰ ਦੱਸੀ ਹੈ ਕਿ ਨਹੀਂ ਵਿਚਾਰੇ ਬੜੇ ਔਖੇ ਨੇ ਬੀਬੀਆਂ ਕਹਿੰਦੇ ਜੇ ਪਖਾਨੇ ਜਾਣਾ ਪਖਾਨੇ ਵੀ ਸਾਰੇ ਬੰਦ ਨੇ ਜ ਸਿਵਰ ਨਹੀਂ ਹੈਗਾ ਪਾਣੀ ਆ ਗਿਆ ਘਰ ਦੇ ਕੰਨ ਵਾਲੇ ਹੋਏ ਪਏ ਨੇ ਜੇ ਕਿਸੇ ਨੇ ਆਪਣੇ ਘਰ 'ਚ ਪਾਣੀ ਰੋਕਣ ਵਾਸਤੇ ਟਰੋਲੀ ਮਿੱਟੀ ਸਿੱਟਣੀ ਹੈ ਤਾਂ ਟਰੋਲੀ ਤੱਕ ਵੀ ਨਹੀਂ ਇੱਥੇ ਲਾ ਸਕਦੇ ਇਲੀਗਲ ਕਾਲੋਨੀ ਕਹਿ ਕੇ ਹਰ ਪੱਖੋਂ ਪੱਕੇ ਹੋਏ ਨੇ ਬੰਦੇ ਬਹੁਤ ਔਖੇ ਨੇ ਤਾਂ ਬੰਦੇ ਦੀ ਸੁਣਵਾਈ ਕੋਈ ਨਹੀਂ ਚਲੋ ਔਖਿਆਈ ਇੱਕ ਆ ਕੇ ਪੁੱਛ ਤਾਂ ਲੈ ਐਮਐਲਏ ਬਣਾਈ ਨਹੀਂ ਵੱਡੀ ਗਿਣਤੀ ਨਾਲ ਕਾਮਯਾਬ ਕੀਤਾ ਇਹ ਨਹੀਂ ਵੱਡੀ ਸਾਰੀ ਸਰਕਾਰ ਬਣਾਈ ਹੈ ਤੁਸੀਂ ਕੀ ਮੈਡਮ ਪਹਿਲਾਂ ਵੀ ਟੁੱਟੀ ਕਹਿੰਦਾ ਸੀ ਮੈਨੂੰ ਜ਼ਮੀਨ ਤੇ ਮੈਂ ਅਸੀਂ ਜ਼ਮੀਨ 'ਚ ਆਮ ਆਦਮੀ ਹੈਗੇ ਕਿੱਥੇ ਆਮ ਆਦਮੀ ਕੋਈ ਨਜ਼ਰ ਆ ਰਿਹਾ ਆਮ ਆਦਮੀ ਦਾ ਇੱਥੇ ਸਾਰੇ ਖਾਸ ਬਣ ਕੇ ਮੋਟਾ ਦੇਖੇ ਤੁਸੀਂ ਇਹਨਾਂ ਲਈ ਕੀ ਐਫਰਟਸ ਕਰ ਰਹੇ ਹੋ ਮੈਂ ਪਹਿਲੇ ਡੀਸੀ ਨੂੰ ਫੋਨ ਕਰਕੇ ਉਹਨੂੰ ਕਿਹਾ ਕਿ ਆਪ ਦੀ ਜ਼ਿੰਮੇਵਾਰੀ ਨੂੰ ਪੂਰਾ ਕਰ ਜਿਹੜਾ ਪ੍ਰਸ਼ਾਸਨ ਦਾ ਜਿਹੜਾ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਤੁਹਾਡੇ ਰਾਹੀਂ ਮੈਂ ਇੱਥੇ ਦੇ ਐਮਐਨਏ ਨੂੰ ਵੀ ਆਹੀ ਬੇਨਤੀ ਕਰਦੀਆਂ ਤੇ ਉਹਦੇ ਬਾਅਦ ਆਪਣੇ ਬਕਰਾਂ ਨੂੰ ਕਿਹਾ ਕਿ ਇੱਥੇ ਆ ਕੇ ਦੇਖਣ ਜਿਹੜੀ ਮਦਦ ਅਸੀਂ ਕਰ ਸਕਦੇ ਆਂ ਭਾਵੇਂ ਉਥੇ ਗੱਟੇ ਲਗਾਉਣ ਵਾਸਤੇ ਉਥੇ ਕੋਈ ਪੈਸਿਆਂ ਦੀ ਲੋੜ ਹੈ ਇਸ ਕਾਰਜ ਜਿਹਨੇ 4 ਲੱਖ ਕਰੋੜ ਦਾ ਕਰਜ਼ਾ ਚੜਤਾ ਹੈ ਜੇ ਦੁਬਾਨੀ ਨਹੀਂ ਹੈ ਮੇਰੇ ਤੋਂ ਲੈ ਲੈ ਪਰ ਲੋਕਾਂ ਨੇ ਜ਼ਿੰਦਗੀ ਨੂੰ ਬਚਾਉਣ ਵਾਸਤੇ ਘਰ ਮਕਾਨ ਬਚਾਉਣ ਵਾਸਤੇ ਕੰਮ ਤਾਂ ਪੂਰਾ ਕਰੋ ਗੱਟਿਆਂ ਨਾਲ ਸੂਏ ਦਾ ਪਾਣੀ ਰੁਕ ਜੂ ਇਹ ਗਰੀਬ ਲੋਕ ਜਿਹੜੇ ਨੇ ਇਹ ਜਾ ਕੇ ਹੁਣ ਕੰਮ ਕਰਨ ਆਪਣਾ ਕਿ ਇਹ ਸਾਰੇ ਸਮਾਨ ਨੂੰ ਸੰਭਾਲਣ ਇਹਨਾਂ ਦਾ ਜਿੰਨਾ ਵੀ ਅੰਦਰ ਐਸੈਟ ਸੀਗਾ ਸਾਰਾ ਖਰਾਬ ਹੋ ਗਿਆ ਖਰਾਬ ਹੋ ਗਿਆ ਤੇ ਇਹਨਾਂ ਦੇ ਸਾਰ ਲੈਣ ਦਾ ਕਿਤਾ ਫਰਜ਼ ਬੰਦਾ ਹੈ ਸਰਕਾਰ ਦਾ ਹੈਗਾ ਐਮਐਲਏ ਦਾ ਹੈਗਾ ਜਦ ਸਾਡੀ ਸਰਕਾਰ ਸੀ ਜਿਹਨੂੰ ਇਹ ਕਹਿੰਦੇ ਇਲੀਗਲ ਹੈਗੀ ਤਾਂ ਕਰਕੇ ਇੱਥੇ ਸੀਵਰ ਤੇ ਇੱਥੇ ਕੁਝ ਗਲੀ ਨਹੀਂ ਬਣ ਸਕਦੀ ਇਹਨਾਂ ਛੇ ਗਲੀਆਂ ਦੇ ਸੀਵਰ ਵੀ ਮੈਂ ਪਾਇਆ ਬਿਜਲੀ ਦੇ ਮੀਟਰ ਵੀ ਲਾਏ ਗਲੀ ਵੀ ਬਣਾਈ ਤੇ ਜੇ ਅਸੀਂ ਬਣਾ ਸਕਦੇ ਸੀ ਤਾਂ ਕਾਂਗਰਸ ਵੀ ਵੀ ਕਹੇ ਕਾਂਗਰਸੀਆਂ ਨੇ ਵਾਦਾ ਕੀਤਾ 5 ਸਾਲ ਹੋਣਾ ਨੇ ਕੱਖ ਨਹੀਂ ਕੀਤਾ ਤੇ 4 ਸਾਲ ਇਹਨਾਂ ਦੇ ਨਿਕਲ ਕੇ ਤੇ ਤਾਂ ਸਾਰ ਤੱਕ ਨਹੀਂ ਲੈਣਾ। ਬੀਜੇ ਸਰਕਾਰ ਆਉਂਦੀ ਆ ਤੁਹਾਡਾ ਹੱਥ ਰੂ ਇਹਨਾਂ ਦਾ। 100% ਰਹੋਗਾ ਇਹ ਪਠੰਡਾ ਕੀ ਹੁੰਦਾ ਸੀ ਤੁਸੀਂ ਦੱਸੋ 15 ਸਾਲ ਪਹਿਲੇ ਸਾਡੇ ਆਹ ਤੋਂ ਇਹ ਸਾਡਾ ਆਪਣਾ ਘਰ ਹੈ ਸਾਡਾ ਆਪਣਾ ਪਰਿਵਾਰ ਹੈ। ਇਹਨਾਂ ਦੀ ਤਰ੍ਹਾਂ ਨਹੀਂ ਕਿ ਅਸੀਂ ਇੱਥੇ ਮੁੜ ਗਏ ਆ ਉੱਥੇ ਕੈਪਟਨ ਸਾਹਿਬ ਚਲੋ ਇੱਥੇ ਨਹੀਂ ਦਾ ਲੱਗਿਆ ਭਾਪੀ ਜੀ ਚਲੇ ਜਾਓ। ਇਹ ਪਤਾ ਨਹੀਂ ਕਿੱਥੇ ਜਾਊਗਾ ਤੇ ਇਹ ਅਕਾਲੀ ਦਲ ਇਹ ਗਵਾਂਢ 'ਚ ਸਾਡਾ ਘਰ ਹੈ। ਇਹੀ ਸਾਡਾ ਮੇਰਾ ਦਫ਼ਤਰ ਵੀ ਇੱਥੇ ਨਾਲ ਹੀ ਹੈਗਾ। ਤੇ ਬਠਿੰਡੇ ਜਿਹੜਾ ਸਾਡੇ ਵਾਸਤੇ ਹੈ ਪੰਜਾਬ ਜਿਹੜਾ ਆਪਣੀ ਖੇਤਰੀ ਪਾਰਟੀ ਵਾਸਤੇ ਹੋ ਸਕਦਾ ਹੈ ਮਕਾਨਿਆਂ ਵਾਸਤੇ ਕੀ